ਕਿੰਨੇ ਚਿਰ ਤੋਂ ਚਿੱਟਾ ਲਾਉਂਦੀ ਸੀ?
ਪੰਜ ਸਾਲਾਂ ਤੋਂ।
ਤੁਸੀਂ ਦਾਖਲ ਨਹੀਂ ਕਰਵਾਇਆ ਉਹਨੂੰ?
ਕਰਵਾਇਆ, ਬਹੁਤ ਥਾਵਾਂ ਤੇ ਕਰਵਾ ਕਰਵਾ ਉਹਦੀ ਦਾਦੀ ਲੈ ਕੇ ਗਏ ਆ, ਪਰ ਆ ਕੇ ਫੇਰ ਲੱਗ ਜਾਂਦੇ ਸੀ।
ਕਿੰਨੀ ਉਮਰ ਸੀ ਬੇਟੀ ਦੀ?
ਤੀਹ ਸਾਲ।
ਵਿਆਹੇ ਸੀ ਕਿ ਕੁਆਰੇ ਸੀ?
ਕੁਆਰੇ।
ਦੂਜਾ ਬੇਟਾ ਕੀ ਕਰਦਾ?
ਉਹ ਵੀ ਨਸ਼ਾ ਹੀ ਕਰਦਾ।
ਚਿੱਟਾ ਜੀ ਸ਼ਰੇਆਮ ਹੀ ਵਿਕੀ ਜਾਂਦਾ ਵੀਰੇ, ਹੁਣ ਤਾਂ ਗੋਭੀ ਗਾਜਰਾਂ ਸਮਝੀ ਬੈਠੇ ਲੋਕੀ ਚਿੱਟੇ ਨੂੰ।
ਕੋਈ ਬੈਂਕ ਬੈਲੈਂਸ, ਕੋਈ ਸੋਨਾ, ਸਭ ਕੁਛ ਨਸ਼ਿਆਂ 'ਚ ਹੀ ਖਾ ਗਏ। ਘਰ ਦਾ ਸਮਾਨ ਪੂਰਾ ਘਰ ਭਰਿਆ ਹੋਇਆ ਸੀ। ਉਹਨਾਂ ਨੂੰ ਨਹੀਂ ਪਤਾ ਪੰਜ ਸੌ ਦੀ ਚੀਜ਼ ਹੈ ਕਿ ਹਜ਼ਾਰ ਦੀ, ਉਹਨਾਂ ਨੇ ਦੋ ਦੋ ਸੌ 'ਚ ਹੀ ਵੇਚਤੀ। ਘਰ ਦੇ ਭਾਂਡੇ ਤੱਕ ਵੀ ਵੇਚਦੇ ਵੀ ਮੈਂ ਲੋਕਾਂ ਤੋਂ ਮੰਗ ਮੰਗ ਕੇ ਲਿਆ ਕੇ ਤੇ ਫੇਰ ਚਾਹ ਬਣਾਈ। ਦੇ ਖਤਮ ਹੀ ਹੋ ਗਿਆ ਹੁੰਦਾ ਵੀਰੇ, ਮੇਰਾ ਘਰ ਕਿਉਂ ਉੱਜੜਦਾ, ਮੈਂ ਕਿਉਂ ਰੁਲ ਜਾਂਦੀ? ਕਿੱਥੇ ਮੈਂ ਆਪਦੀ ਧੀ ਨੂੰ ਡੋਲੀ 'ਚ ਪਾਉਣਾ ਸੀ, ਕਿੱਥੇ ਮੈਂ ਉਹਨੂੰ ਅਰਥੀ ਤੇ ਪਾਤਾ। ਮੇਰੀ ਕੋਈ ਮੰਗ ਨਹੀਂ, ਮੈਂ ਤਾਂ ਹੀ ਮੰਗ ਆ ਵੀਰੇ, ਮੇਰੇ ਮੁੰਡੇ ਨੂੰ ਦਾਖਲ ਕਰਾ ਦੇਣ ਕਿਤੇ, ਭਾਵੇਂ ਚਾਰ ਜਾਣੇ ਆ ਜਾਣ ਤੇ ਸਾਡੀ ਮਦਦ ਹੀ ਕੀਤੀ ਜਾਵੇ।
Rozana Spokesman ਦੇਖ ਰਹੇ ਤਮਾਮ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਕੋਟਕਪੂਰਾ ਦੇ ਸ਼ਹਿਰ ਪ੍ਰੇਮ ਨਗਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇੱਕ ਬੜੀ ਛੋਟੀ ਉਮਰ ਦੇ ਵਿੱਚ ਵਰਸ਼ਾ ਨਾਮ ਦੀ ਲੜਕੀ, ਪਰਿਵਾਰਕ ਦੇ ਦੱਸਣ ਮੁਤਾਬਕ ਵੀ ਉਹ ਚਿੱਟੇ ਨਾਲ ਉਹਦੀ ਮੌਤ ਹੋਈ ਹੈ। ਪੂਰਾ ਮਾਮਲਾ ਉਹਨਾਂ ਦੇ ਪਰਿਵਾਰ ਤੋਂ, ਉਹਨਾਂ ਦੀ ਮਾਤਾ ਜੀ ਤੋਂ ਸੁਣਦੇ, ਉਹਨਾਂ ਦੀ ਬਿਆਨੀ ਸੁਣਦੇ ਵੀ ਉਹ ਕੀ ਕਹਿਣਾ ਚਾਹੁੰਦੇ। ਮਾਤਾ ਜੀ ਸਤਿ ਸ਼੍ਰੀ ਅਕਾਲ, ਕੀ ਨਾਂ ਤੁਹਾਡਾ ਮਾਤਾ ਜੀ?
ਪੂਨਮ।
ਪੂਨਮ। ਮਾਤਾ ਜੀ, ਮਤਲਬ ਕੀ ਇਹ ਦੋ ਜਿਹੜੀ ਘਟਨਾ ਵਾਪਰੀ, ਕਿਵੇਂ ਹੋਇਆ ਜੀ ਸਾਰਾ ਹਾਦਸਾ? ਯਾਨੀ ਕਿ ਕੁੜੀ ਵਾਕਈ ਚਿੱਟਾ ਲਾਉਂਦੀ ਸੀ ਕਿ ਲੋਕ ਕਹਿ ਰਹੇ ਹੈ?
ਨਹੀਂ ਜੀ, ਕਰਦੀ ਸੀ ਨਸ਼ਾ, ਪਰ ਹੁਣ ਤਿੰਨ ਦਿਨਾਂ ਤੋਂ ਨਹੀਂ ਕੀਤਾ ਨਹੀਂ ਸੀ, ਕਿਉਂਕਿ ਉਹਦੀ ਲੱਤ ਜ਼ਿਆਦਾ ਹੋ ਗਈ ਸੀ, ਉਹ ਤੋਂ ਤੁਰਿਆ ਨਹੀਂ ਸੀ ਜਾਂਦਾ।
ਹੂੰ।
ਕੁਛ ਤਾਂ ਤੋੜ ਚ ਮਰ ਗਈ, ਕੁਛ ਮੇਰੇ ਘਰ ਦੇ ਹਾਲਾਤ ਇਹੋ ਜਿਹੇ ਆ, ਗਰੀਬੀ ਬਹੁਤ ਜ਼ਿਆਦਾ, ਇਹਦੇ ਵਿੱਚ ਮਰ ਗਈ।
ਕਿੰਨੇ ਚਿਰ ਤੋਂ ਚਿੱਟਾ ਲਾਉਂਦੀ ਸੀ?
ਪੰਜ ਸਾਲਾਂ ਤੋਂ।
ਪੰਜ ਸਾਲਾਂ ਤੋਂ।
ਹਾਂਜੀ।
ਤੁਸੀਂ ਦਾਖਲ ਨਹੀਂ ਕਰਵਾਇਆ ਉਹਨੂੰ?
ਕਰਵਾਇਆ, ਬਹੁਤ ਥਾਵਾਂ ਤੇ ਕਰਵਾ ਕਰਵਾ ਉਹਦੀ ਦਾਦੀ ਲੈ ਕੇ ਗਏ ਆ, ਪਰ ਆ ਕੇ ਫੇਰ ਲੱਗ ਜਾਂਦੇ ਸੀ, ਛੱਡਿਆ ਨਹੀਂ ਉਹਨਾਂ ਨੇ।
ਹੂੰ।
ਜੇ ਮਿਲਦਾ ਤਾਂ ਉਹ ਕਰਦੇ ਆ ਨਾ, ਜੇ ਮਿਲਣਾ ਹੀ ਬੰਦ ਹੋ ਜੇ ਤਾਂ ਜਵਾਕ ਲਿਜਾਣ ਹੀ ਕਿਉਂ ਤੇ ਮਰਨ ਹੀ ਕਿਉਂ?
ਕਿੰਨੀ ਉਮਰ ਸੀ ਬੇਟੀ ਦੀ?
ਤੀਹ ਸਾਲ।
ਤੀਹ ਸਾਲ ਦੀ ਉਮਰ ਸੀ। ਵਿਆਹੇ ਸੀ ਕਿ ਕੁਆਰੇ ਸੀ?
ਕੁਆਰੇ।
ਕੁਆਰੇ। ਕਿੰਨੇ ਬੱਚੇ ਤੁਹਾਡੇ?
ਦੋ।
ਅੱਛਾ, ਦੂਜਾ ਬੇਟਾ ਕੀ ਕਰਦਾ?
ਉਹ ਵੀ ਨਸ਼ਾ ਹੀ ਕਰਦਾ।
ਅੱਛਾ, ਉਹ ਵੀ ਨਸ਼ੇ ਕਰਦਾ ਜੀ?
ਹਾਂਜੀ।
ਬਹੁਤ ਮਾੜੀ ਗੱਲ ਹੈ ਜੀ, ਨਸ਼ੇ ਕਰਦਾ।
ਦੋਨੋਂ ਭੈਣ ਭਰਾ ਇੱਕ ਹੀ ਕੰਮ ਕਰਦੇ ਸੀ ਬਸ।
ਬੇਟੀ ਕੀ ਕੰਮ ਕਰਦੀ ਸੀ?
ਪਹਿਲਾਂ ਬਹੁਤ ਵਧੀਆ ਕੰਮ ਕਰਦੀ ਸੀ, ਚੰਡੀਗੜ੍ਹ ਜੋਬ ਕਰਦੀ ਸੀ, ਇਮੀਗ੍ਰੇਸ਼ਨ ਵਾਲਿਆਂ ਦੇ ਲੱਗੀ ਹੋਈ ਸੀ ਦਫ਼ਤਰ 'ਚ। ਉਸ ਤੋਂ ਬਾਅਦ ਉੱਥੋਂ ਆ ਨਸ਼ਿਆਂ 'ਚ ਪੈ ਗਈ। ਫਿਰ
ਨਹੀਂ, ਉੱਥੇ ਚੰਡੀਗੜ੍ਹ ਹੀ ਨਸ਼ਿਆਂ ਦੇ ਵਿੱਚ ਪੈ ਗਈ ਕਿ ਇੱਥੇ ਪ- ਆਪਣੇ ਕੋਟਕਪੂਰੇ ਆ ਗਈ?
ਨਹੀਂ ਜੀ, ਚੰਡੀਗੜ੍ਹ ਵਾਪਸ ਆ ਗਈ ਸੀ। ਫਿਰ ਅਸੀਂ ਮੈਂ ਬਾਹਰ ਦੁਬਈ ਵੀ ਭੇਜਤੀ ਸੀ।
ਹੂੰ।
ਫਿਰ ਇੱਥੇ ਕਿਸੇ ਦੇ ਮੁੰਡੇ ਦੇ ਚੱਕਰ ਦੇ ਵਿੱਚ ਪੈ ਕੇ ਉਹਨੇ ਚ- ਉੱਥੋਂ ਦੁਬਈ ਤੋਂ ਵਾਪਸ ਬੁਲਾ ਲਿਆ, ਮੈਂ ਤੇਰੇ ਨਾਲ ਵਿਆਹ ਕਰਾਊਂਗਾ।
ਹੂੰ।
ਵਿਆਹ ਨਹੀਂ ਕਰਾਇਆ, ਪਰ ਅੰਦਰੋਂ ਅੰਦਰੀ ਉਹਨੂੰ ਆਹ ਕੰਮ ਤੇ ਲਾਤਾ।
ਸਾਨੂੰ ਤਾਂ ਉਸ ਤੋਂ ਬਾਅਦ ਪਤਾ ਚੱਲਿਆ ਜਦੋਂ ਸਾਡੇ ਜਮਾਂ ਹੀ ਸਿਰੋਂ ਪਾਣੀ ਟੱਪ ਗਿਆ, ਸਾਡੇ ਕੋਲੇ ਕੁਛ ਨਹੀਂ ਰਿਹਾ।
ਹੂੰ।
ਕੋਈ ਬੈਂਕ ਬੈਲੈਂਸ, ਕੋਈ ਸੋਨਾ, ਸਭ ਕੁਛ ਨਸ਼ਿਆਂ 'ਚ ਹੀ ਖਾ ਗਏ। ਘਰ ਦਾ ਸਮਾਨ ਪੂਰਾ ਘਰ ਭਰਿਆ ਹੋਇਆ ਸੀ, ਉਹਨਾਂ ਨੂੰ ਨਹੀਂ ਪਤਾ ਪੰਜ ਸੌ ਦੀ ਚੀਜ਼ ਹੈ ਕਿ ਹਜ਼ਾਰ ਦੀ, ਉਹਨਾਂ ਨੇ ਦੋ ਦੋ ਸੌ 'ਚ ਹੀ ਵੇਚਤੀ। ਘਰ ਦੇ ਭਾਂਡੇ ਤੱਕ ਵੀ ਵੇਚਦੇ ਵੀ ਮੈਂ ਲੋਕਾਂ ਤੋਂ ਮੰਗ ਮੰਗ ਕੇ ਲਿਆ ਕੇ ਤੇ ਫੇਰ ਚਾਹ ਬਣਾਈ।
ਤੁਹਾਡੇ ਅ, ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਜੀ ਨੇ ਜੀ?
ਮੇਰਾ ਬੇਟਾ ਹੀ ਆ, ਅਸੀਂ ਦੋਨੇ ਮਾਂ ਪੁੱਤ ਹੀ ਰਹਿ ਗਏ।
ਤੁਹਾਡੇ ਘਰ ਵਾਲਾ ਜੀ?
ਨਹੀਂ ਹੈਗੇ।
ਉਹਨਾਂ ਦੀ ਵੀ ਡੈਥ ਹੋਈ ਹੈ ਜੀ?
ਹਾਂਜੀ, ਉਹਨਾਂ ਦੀ ਡੈਥ ਹੋਈ ਨੂੰ ਹੋ ਗਏ ਦਸ ਪੰਦਰਾਂ ਸਾਲ ਹੀ ਹੋ ਗਏ।
ਬੇਟੇ ਦੀ ਉਮਰ ਕਿੰਨੀ ਕੁ ਹੈ ਜੀ?
ਪੱਚੀ ਸਾਲ।
ਪੱਚੀ ਸਾਲ ਉਮਰ।
ਹਾਂਜੀ।
ਤੇ ਉਹ ਵਿਆਹੇ ਕਿ ਕੁਆਰੇ ਹੈ ਜੀ?
ਕੁਆਰਾ।
ਅੱਛਾ, ਉਹ ਵੀ ਚਿੱਟੇ ਦੀ ਦਲਦਲ ਦੇ ਵਿੱਚ ਆ। ਉਹਨਾਂ ਨੂੰ ਤੁਸੀਂ ਦਾਖਲ ਦੂਖਲ ਕਰਵਾਇਆ ਕਿ ਨਹੀਂ? ਪ੍ਰਸ਼ਾ ਸਰਕਾਰ ਕਹਿ ਰਹੀ ਹੈ ਅਸੀਂ ਬੱਚਿਆਂ ਨੂੰ ਦਾਖਲ ਕਰਵਾ ਰਹੇ ਹਾਂ, ਜਿਹੜੇ ਬੱਚੇ ਗਰ- ਇਹਨਾਂ ਦੇ ਨਸ਼ੇ ਦੇ ਸ਼ਿਕਾਰ ਦੇ ਵਿੱਚ ਆ ਚੁੱਕੇ ਉਹਨਾਂ ਨੂੰ ਦਾਖਲ ਕਰਵਾ ਰਹੇ ਹਾਂ। ਕੀ ਉਹ ਬੱਚੇ ਨੂੰ ਦਾਖਲ ਕਰਵਾ ਰਹੇ ਕਿ ਨਹੀਂ ਕਰਵਾ ਰਹੇ?
ਨਹੀਂ, ਅਜੇ ਨਹੀਂ ਕਰਵਾਇਆ ਜੀ। ਆਪਦੀ ਆਪ ਤਾਂ ਜਾਣਗੇ ਨਹੀਂ, ਜੇ ਕੋਈ ਚਾਰ ਜਾਣੇ ਆਣਗੇ ਉਹਨੂੰ ਲਿਜਾਣਗੇ ਤਾਂ ਜਾਊਗਾ, ਆਪਦੀ ਆਪ ਤਾਂ ਕੋਈ ਬੱਚਾ ਨਹੀਂ ਜਾਊਗਾ।
ਸਰਕਾਰਾਂ ਤਾਂ ਕਹਿੰਦੀਆਂ ਵੀ ਚਿੱਟਾ ਖਤਮ ਹੋ ਗਿਆ, ਚਿੱਟਾ ਖਤਮ ਹੋ ਗਿਆ।
ਦੇ ਖਤਮ ਹੀ ਹੋ ਗਿਆ ਹੁੰਦਾ ਵੀਰੇ, ਮੇਰਾ ਘਰ ਕਿਉਂ ਉੱਜੜਦਾ, ਮੈਂ ਕਿਉਂ ਰੁੱਲ ਜਾਂਦੀ? ਕਿੱਥੇ ਮੈਂ ਆਪਦੀ ਧੀ ਨੂੰ ਡੋਲੀ ਚ ਪਾਉਣਾ ਸੀ, ਕਿੱਥੇ ਮੈਂ ਉਹਨੂੰ ਅਰਥੀ ਤੇ ਪਾਤਾ। ਮੇਰਾ ਦੁੱਖ ਕੋਈ ਪੁੱਛਿਆ ਜਾਣੇ ਵੀਰੇ, ਨਾ ਮਿਲਦਾ ਹੁੰਦਾ ਨਾ ਕਿਤੇ ਵੀ ਖੇਤ, ਨਾ ਧੀਆਂ ਪੁੱਤ ਮਰਨ। ਮੈਂ ਤਾਂ ਮੇਰੇ ਦੂਜੇ ਦੀ ਵੀ ਆਸ ਹੈ ਨੀ ਗੀ, ਉਹ ਕਿੰਨੇ ਕੁ ਦਿਨ ਕੱਟ ਜੂਗਾ। ਇਹਨਾਂ ਨੂੰ ਚਿੱਟਿਆਂ ਤੱਕ ਮਤਲਬ ਆ ਵੀਰੇ, ਬੱਚਿਆਂ ਨੂੰ ਮਾਂ ਪਿਓ ਨਾਲ ਮਤਲਬ ਨਹੀਂ ਰਹਿ ਜਾਂਦਾ। ਉਹਨਾਂ ਨੂੰ ਤਾਂ ਕਿੱਥੋਂ ਮਰਜ਼ੀ ਲਿਆ ਕੇ ਦੋ, ਜਦੋਂ ਉਹਨਾਂ ਨੂੰ ਤੋੜਾਂ ਵੱਜਦੀਆਂ ਇੱਥੇ ਤੜਫਦੇ ਆ, ਚਾਹੇ ਘਰ 'ਚ ਕੁਛ ਪਿਆ ਉਹਨਾਂ ਨੇ ਚੱਕ ਕੇ ਭੱਜ ਪੈਣਾ। ਚਾਹੇ ਖਾਓ ਰੋਟੀ ਚਾਹੇ ਨਾ ਖਾਓ, ਜੇ ਨਹੀਂ ਮਿਲਦਾ ਫਿਰ ਕੰਧਾਂ 'ਚ ਸਿਰ ਮਾਰਦੇ ਆ, ਤੜਫਦੇ ਆ ਕੋਲੇ। ਵੀ ਦੇਖੇ ਨਹੀਂ ਜਾਂਦੇ ਵੀਰੇ, ਦੇਖੇ ਨਹੀਂ ਜਾਂਦੇ।
ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋਵੋਗੇ ਜੇ ਮੰਨ ਲਓ ਅੱਜ ਕੱਲ੍ਹ ਨਸ਼ੇ ਦਾ ਦੌਰ ਚੱਲ ਚੁੱਕਿਆ ਤਾਂ ਤੁਸੀਂ ਤੇ ਤੁਹਾਡੇ ਤੋਂ ਦੋਨੇ ਬੱਚੇ, ਬੇਟੀ ਵੀ ਤੇ ਬੇਟਾ ਵੀ, ਜਾਣੀ ਕਿ ਇਸ ਨਸ਼ੇ ਦੇ ਸ਼ਿਕਾਰ ਹੋ ਚੁੱਕੇ ਨੇ, ਆਦੀ ਹੋ ਚੁੱਕੇ ਨੇ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਇਹ ਮੰਗ ਕਰਦੀ ਵੀਰੇ, ਬੰਦ ਹੀ ਕਰਤਾ ਜਾਵੇ ਜਮਾਂ, ਕਿਤੋਂ ਵੀ ਨਾ ਮਿਲੇ ਕਿ ਲੋਕਾਂ ਦੀ ਮਾਵਾਂ ਦੀਆਂ ਸੁੰਨੀਆਂ ਕੋਖਾਂ ਨਾ ਉੱਜੜਨ, ਲੋਕੀ ਧੀਆਂ ਪੁੱਤ ਨਾ ਤੋਰਨ, ਮਾਵਾਂ ਬੈਠੀਆਂ ਰਹਿ ਜਾਂਦੀਆਂ, ਧੀਆਂ ਪੁੱਤਾਂ ਨੂੰ ਹੱਥੀਂ ਤੋਰਨਾ ਪੈ ਜਾਂਦਾ। ਜਵਾਨ ਧੀਆਂ ਪੁੱਤ ਤੋਰਨੇ ਬਹੁਤ ਔਖੇ ਆ, ਪੁੱਤ ਬਹੁਤ ਔਖੇ ਆ। ਮੇਰੇ ਸਿਰ ਤੇ ਤਾਂ ਕੋਈ ਵੀ ਹੈ ਨੀ, ਮੈਂ ਤਾਂ ਇਹਨਾਂ ਨੂੰ ਬਹੁਤ ਔਖੀ ਸੰਭਾਲਦੀ ਹਾਂ, ਦੋਨਾਂ ਨੂੰ ਬਹੁਤ ਔਖੀ। ਮੈਂ ਕਿਰਾਏ ਤੇ ਰਹਿੰਦੀ, ਕਿਰਾਏ ਤੇ ਰਹਿਣਾ ਵੀ ਬਹੁਤ ਔਖਾ, ਨਸ਼ੇ ਵਾਲੇ ਬੰਦੇ ਨੂੰ ਕੋਈ ਕਮਰਾ ਨਹੀਂ ਦਿੰਦਾ। ਪਰ ਇਹ ਫਿਰ ਵੀ ਬਹੁਤ ਚੰਗੇ ਆ ਜਿਹੜੇ ਵਿਚਾਰੇ ਮੈਨੂੰ ਇੱਥੇ ਬੈਠਣ ਨੂੰ ਦਿੱਤਾ ਹੋਇਆ ਇਹਨਾਂ ਨੇ।
ਮੇਰੀ ਕੋਈ ਮੰਗ ਨਹੀਂ, ਮੈਂ ਤਾਂ ਹੀ ਮੰਗ ਆ ਵੀਰੇ, ਮੇਰੇ ਮੁੰਡੇ ਨੂੰ ਦਾਖਲ ਕਰਾ ਦੇਣ ਕਿਤੇ, ਭਾਵੇਂ ਚਾਰ ਜਾਣੇ ਆ ਜਾਣ ਤੇ ਸਾਡੀ ਮਦਦ ਹੀ ਕੀਤੀ ਜਾਵੇ, ਹੋਰ ਕੋਈ ਮੰਗ ਨਹੀਂ ਵੀਰੇ। ਮੇਰੀ ਧੀ ਤਾਂ ਜਿਹੜੀ ਤੁਰ ਗਈ ਤੁਰ ਗਈ, ਬਾਕੀ ਦੁਨੀਆ ਦੇ ਬੱਚੇ ਜਿਉਂਦੇ ਰਹਿ ਜਾਣ।
ਕਿ ਜਿਹੜੇ ਬੰਦੇ ਨੇ ਤੁਸੀਂ ਕਹਿੰਦੇ ਆ ਮੜ- ਲੜਕੀ ਪਿਆਰ ਦੇ ਜਾਲ 'ਚ ਫਸ ਗਈ ਜਾਂ ਉਹਨੂੰ ਵਿਆਹ ਕਰਾਉਣਾ ਚਾਹੁੰਦੇ ਸੀ, ਕਿ ਉਹ ਵੀ ਬੰਦਾ ਚਿੱਟੇ ਦਾ ਕੰਮ ਕਰਦਾ ਜੀ?
ਕੰਮ ਨਹੀਂ ਕਰਦਾ ਵੀਰੇ, ਉਹ ਵੀ ਇਹਦੇ ਵਾਂਗੂ ਬਸ ਲਾਉਂਦਾ ਹੀ ਆ।
ਲਾਉਂਦਾ ਜੀ।
ਹਾਂਜੀ।
ਕਿ ਮਿਲਦਾ ਚਿੱਟਾ ਕਿੱਥੋਂ ਹੈ ਜੀ ਇਹ?
ਐ ਨਹੀਂ ਪਤਾ ਵੀਰੇ, ਮੈਂ ਤਾਂ ਕਦੀ ਘਰੋਂ ਬਾਹਰ ਗਈ ਨਹੀਂ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿੱਥੋਂ ਲਿਆਉਂਦੇ ਆ ਤੇ ਕਿੱਥੋਂ ਲਿਆ ਕੇ ਕਰਦੇ ਆ। ਉਹ ਗਲੀਆਂ 'ਚ ਮਹੱਲਿਆਂ 'ਚ ਸਾਰੇ ਕਿਤੇ ਮਿਲਦਾ, ਕਿੱਥੋਂ ਮਰਜ਼ੀ ਲਿਆਉਂਦੇ ਆ ਬੱਚੇ।
ਤੁਹਾਡੇ ਤੋਂ ਪੈਸਿਆਂ ਦੀ ਡਿਮਾਂਡ ਵੀ ਕਰਦੇ ਵੀ ਚਿੱਟਾ ਨਹੀਂ ਮਤਲਬ ਪੈਸਾ ਧੇਲਾ ਇਹਨਾਂ ਕੋਲੇ ਨਹੀਂ ਮਿਲਦਾ, ਫਿਰ ਤੁਹਾਡੇ ਤੋਂ ਪੈਸਿਆਂ ਦੀ ਮੰਗ ਕਰਦੇ ਸੀ?
ਹਾਂਜੀ, ਕਹਿਣਗੇ ਜੇ ਕੰਮ ਤੋਂ ਬਾਰਾਂ ਸੌ ਮੈਨੂੰ ਭਾਂਡਿਆਂ ਦਾ ਮਿਲਦਾ ਨਾ, ਉੱਥੇ ਵੀ ਕਹਿਣਗੇ ਭਾਵੇਂ ਸੌ ਦੋ ਸੌ ਹੀ ਮੰਗ ਕੇ ਲਿਆ ਦੇ, ਭਾਵੇਂ ਪੰਜਾਹ ਮੰਗ ਕੇ ਲਿਆ ਦੇ। ਫਿਰ ਤੜਫਦੇ ਆ, ਕਿੱਥੋਂ ਮਰਜ਼ੀ ਲਿਆ ਕੇ ਦੇ, ਫਿਰ ਨਹੀਂ ਤਾਂ ਅਸੀਂ ਫਾਹਾ ਲੈ ਲੈਣਾ, ਅਸੀਂ ਮਰ ਜਾਣਾ। ਫਿਰ ਬਹੁਤ ਔਖਾ ਵੀਰੇ ਨਾਲ ਇਹਨਾਂ ਦੇ ਰਹਿਣਾ। ਮਾਂ ਪਿਓ ਕਿੱਥੋਂ ਲਿਆ ਕੇ ਦੇਵੇ? ਜਿਹੜੇ ਮੈਂ ਲੋਕਾਂ ਦੇ ਘਰਾਂ 'ਚ ਠਿੱਕਰ ਮਾਂਜਣ ਜਾਂਦੀ ਆ, ਮੈਂ ਕਿੱਥੋਂ ਚਿੱਟੇ ਪੂਰੇ ਕਰਾਂ? ਮੈਂ ਇੱਕ ਦਾ ਕਰ ਦੂੰਗੀ, ਮੇਰੇ ਤਾਂ ਦੋ ਦੋ ਕਰਦੇ ਆ। ਮੈਂ ਦੋਨਾਂ ਦੇ ਨਸ਼ੇ ਪੂਰੇ ਕਿੱਥੋਂ ਕਰੂੰਗੀ? ਘਰੇ ਸਾਡੇ ਰੋਟੀ ਨਹੀਂ ਪੱਕਦੀ, ਪਰ ਇਹਨਾਂ ਨੂੰ ਨਸ਼ਾ ਕਿੱਥੋਂ ਲਿਆ ਕੇ ਦੇਵਾਂਗੀ?
ਸੋ ਅਸੀਂ ਅ, ਮਾਤਾ ਜੀ ਨਾਲ ਗੱਲਬਾਤ ਕੀਤੀ, ਬੜੇ ਉਹਨਾਂ ਨੇ ਆਪਣੇ ਅ, ਦੁਖੀ ਦਿਲ ਦੇ ਨਾਲ ਸਾਰੀ ਆਪਣੀ ਹੱਡ ਬੀਤੀ ਦੱਸੀ ਤੇ ਉਹਨਾਂ ਨੇ Punjab ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕੀਤੀ ਆ ਕਿ ਮੇਰੀ ਚਲੋ ਇੱਕ ਬੇਟੀ ਤਾਂ ਦੁਨੀਆ ਤੋਂ ਤੁਰ ਗਈ, ਅਲਵਿਦਾ ਕਹਿ ਗਈ ਹੈ, ਤਾਂ ਮੇਰੇ ਬੱਚੇ ਨੂੰ, ਜਿਹੜਾ ਮੇਰਾ ਬੇਟਾ, ਉਸ ਨੂੰ ਵੀ ਬਚਾਇਆ ਜਾਵੇ। ਬਹੁਤ ਛੋਟੀ ਉਮਰ ਹੈ, ਪੱਚੀ ਸਾਲ ਦੀ ਉਮਰ ਹੈ, ਉਹ ਵੀ ਚਿੱਟੇ ਦਾ ਸ਼ਿਕਾਰ ਹੋਇਆ ਤੇ ਉਸ ਨੂੰ ਉਹ ਪ੍ਰਸ਼ਾਸਨ ਨੂੰ ਬੇਨਤੀ ਉਹਨਾਂ ਨੇ ਕੀਤੀ ਹੈ ਕਿ ਉਸ ਨੂੰ ਦਾਖਲ ਕਰਾਇਆ ਜਾਵੇ ਸੈਂਟਰਾਂ ਦੇ ਵਿੱਚ। ਤੇ ਇੱਕ ਬਹੁਤ ਹੀ ਗਰੀਬ ਪਰਿਵਾਰ ਆ, ਕਿਰਾਏ ਤੇ ਰਹਿੰਦਾ। ਤੁਸੀਂ ਘਰ ਦੇ ਤੁਹਾਨੂੰ ਹਾਲਾਤ ਵੀ ਦਿਖਾਏ ਆ। ਤਾਂ ਇਹਨਾਂ ਦੀ ਇਹੀ ਮੰਗ ਹੈ ਵੀ ਜਿਹੜਾ Punjab ਸਰਕਾਰ ਤੇ ਇੱਕ ਪਾਸੇ ਕਹਿ ਰਹੀ ਵੀ ਚਿੱਟਾ ਬੰਦ ਹੋ ਗਿਆ, ਚਿੱਟਾ ਬੰਦ ਹੋ ਗਿਆ, ਲੇਕਿਨ ਜਦੋਂ ਦੇਖਦੇ ਹਾਂ ਕਿਸੇ ਦੇ ਧੀਆਂ ਪੁੱਤ ਨੌਜਵਾਨ ਇਹ ਚਿੱਟੇ ਦਾ ਸ਼ਿਕਾਰ ਹੋ ਜਾਂਦੇ, ਬਲੀ ਚੜ੍ਹ ਜਾਂਦੇ, ਤੇ ਉਸ ਪਰਿਵਾਰ ਨੂੰ ਹੀ ਪਤਾ ਉਹਨਾਂ ਤੇ ਕਿੱਡਾ ਵੱਡਾ ਪਹਾੜ ਡਿੱਗਦਾ ਹੈ। ਤਾਂ ਅਸੀਂ ਹੋਰ ਵੀ ਲੋਕਾਂ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅ, ਮਾਤਾ ਜੀ, ਕੀ ਨਾਂ ਤੁਹਾਡਾ ਜੀ?
ਕ੍ਰਿਸ਼ਨਾ ਕੁਮਾਰੀ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ? ਮਤਲਬ ਇਹ ਬੱਚਾ ਤੇ ਮਤਲਬ ਇੱਕ ਬੇਟੀ ਕਹਿੰਦੇ ਵੀ ਉਹ ਚਿੱਟੇ ਦਾ ਸ਼ਿਕਾਰ ਹੋ ਗਈ ਤੇ ਬੇਟਾ ਵੀ ਇਹਨਾਂ ਦਾ ਲੱਗਾ ਹੋਇਆ।
ਬੇ- ਬੇਟੇ ਦੋਨੇ ਭੈਣ ਭਰਾ ਲੱਗੇ ਸੀਗੇ, ਬੇਟੀ ਤਾਂ ਹੁਣ ਹੋ ਗਈ ਚਿੱਟੇ ਦਾ ਸ਼ਿਕਾਰ।
ਹੂੰ ਹੂੰ
ਤੇ ਮੈਂ ਇਹ ਚਾਹੁੰਦੀ ਆ ਵੀ ਜਿਹੜੇ ਬੱਚੇ ਜਿਉਂਦੇ ਵੀ ਸਰਕਾਰ ਉਹਨਾਂ ਦੀ ਮਦਦ ਕਰੇ ਤੇ ਉਹਨਾਂ ਨੂੰ ਦਾਖਲ ਸੈਂਟਰ 'ਚ ਕਰਾਵੇ। ਇੱਕ ਮੇਰਾ ਪੋਤਾ, ਉਹ ਵੀ ਇਸੇ ਤਰ੍ਹਾਂ ਹੀ ਭੈਣ ਭਰਾ ਦੋਨੇ ਕਰਦੇ ਆ ਤੇ ਉਹਦਾ ਕੋਈ ਹੱਲ ਕੀਤਾ ਜਾਵੇ।
ਹੂੰ ਤੇ ਕੀ ਐ ਨਹੀਂ ਤੋਂ ਇਹ ਮਤਲਬ ਲੱਗਦਾ ਵੀ ਜਿਹੜਾ ਚਿੱਟਾ ਵੇਚਦੇ ਵੀ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ?
ਹਾਂ, ਉਹ ਤਾਂ ਫਿਰ ਕਰਨਗੇ, ਗੌਰਮੈਂਟ ਸਰਕਾਰ ਨਹੀਂ ਕਰਨੀ ਆ। ਚਿੱਟਾ ਜੀ ਸ਼ਰੇਆਮ ਹੀ ਵਿਕੀ ਜਾਂਦਾ ਵੀਰੇ, ਹੁਣ ਤਾਂ ਗੋਭੀ ਗਾਜਰਾਂ ਸਮਝੀ ਬੈਠੇ ਲੋਕੀ ਚਿੱਟੇ ਨੂੰ। ਇਹ ਬੰਦ ਕੀਤਾ ਜਾਵੇ ਤੇ ਜੇ ਸਾਡੀ ਤਾਂ ਤੁਰ ਗਈ, ਲੋਕਾਂ ਦੇ ਬੱਚਿਆਂ ਦਾ ਉਹਦਾ ਸਹਾਇਤਾ ਕਰੇ ਗੌਰਮੈਂਟ, ਆਹੀ ਮੰਗਦੀ ਹਾਂ।
ਸੋ ਅਸੀਂ ਹੋਰ ਵੀ ਅ, ਜਿਹੜੇ ਮੁਹੱਲਾ ਨਿਵਾਸੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅ, ਕੀ ਨਾਮ ਬਾਈ ਜੀ ਤੁਹਾਡਾ?
ਮੇਰਾ ਨਾਂ ਜਸਵੀਰ ਸਿੰਘ ਹੈ ਜੀ।
ਜਸਵੀਰ ਸਿੰਘ ਜੀ, ਤੁਹਾਡੇ ਇੱਥੇ ਘਰਾਂ ਦੇ ਵਿੱਚ, ਇੱਥੇ ਨੇੜੇ ਗੁਆਂਢ ਦੇ ਵਿੱਚ ਇੱਕ ਲੜਕੀ ਦੀ ਮੌਤ ਹੋ ਗਈ ਸੀ ਚਿੱਟੇ ਨਾਲ, ਪਰਿਵਾਰ ਦੱਸ ਰਿਹਾ ਹਨਾ, ਤੇ ਕਹਿੰਦੇ ਉਹਨਾਂ ਦਾ ਮੁੰਡਾ ਵੀ ਇੱਕ ਛੋਟੀ ਉਮਰ ਹੈ, ਮਤਲਬ ਉਹ ਵੀ ਅ, ਨਸ਼ੇ ਦਾ ਕਹਿੰਦੇ ਸ਼ਿਕਾਰ ਹੈ। ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਨਸ਼ਾ ਹੈ ਤਾਂ ਹੁਣ ਜ਼ਿੰਦਗੀ ਦੀ ਖਾਤਮੇ ਵਾਲੇ ਪਾਸੇ ਹੀ ਹੈ। ਨਸ਼ਾ ਜਿੰਨਾ ਵੀ ਹੈਗਾ ਵੀ ਨਸ਼ਾ ਕੋਈ ਵੀ ਚੰਗਾ ਨਹੀਂ ਹੈਗਾ, ਵੀ ਇਹਦੇ ਬਾਰੇ ਗੌਰਮੈਂਟ ਨੂੰ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਲੋੜਵੰਦ ਆ ਉਹਨਾਂ ਦੀ ਮਦਦ ਕਰਨੀ ਚਾਹੀਦੀ, ਦਵਾਈ ਬੂਟੀ ਦਵਾਉਣੀ ਚਾਹੀਦੀ। ਇਸ ਕਰਕੇ ਜਿਹੜੇ ਉਹਨਾਂ ਦੇ ਮਗਰਲੇ ਪਰਿਵਾਰ ਆ, ਜਿਵੇਂ ਹੁਣ ਹੈਗਾ ਵੀ ਇੱਕ ਬੰਦਾ ਨਸ਼ਾ ਕਰਦਾ, ਉਹਨੂੰ ਚੱਕ ਕੇ ਆਪਾਂ ਸੈਂਟਰ 'ਚ ਸੁੱਟਤਾ, ਹੁਣ ਕੰਮ ਕਰਨ ਵਾਲੇ ਉਹ ਇਕੱਲੇ ਨੇ, ਉਹਨਾਂ ਦੀ ਕੋਈ ਬਾਂਹ ਨਹੀਂ ਫੜਦਾ।
ਹੂੰ
ਹੁਣ ਉਹਨਾਂ ਨੂੰ ਰੋਟੀ ਪਾਣੀ ਵੀ ਚਾਹੀਦਾ, ਉਹਨਾਂ ਨੂੰ ਚਾਹ ਪਾਣੀ ਨੂੰ ਖਰਚਾ ਵੀ ਚਾਹੀਦਾ। ਇਹ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਆਹ ਬੰਦਾ ਨਸ਼ਾ ਕਰਦਾ, ਇਹਨੂੰ ਚੱਕ ਕੇ ਸੈਂਟਰ 'ਚ ਸੁੱਟ ਦਿਓ, ਸੈਂਟਰ 'ਚ ਸੁੱਟ ਦਿਓ।
ਹੂੰ
ਨਸ਼ਾ ਕਰਦਾ ਉਹ ਦਿਹਾੜੀ ਵੀ ਲਾਉਂਦਾ ਥੋੜ੍ਹੀ ਪਾਣੀ ਨਾਲ, ਉਹ ਆਪਦੇ ਮਾਂ ਪਿਓ ਦਾ ਵੀ ਸੋਚਦਾ, ਆਪਦਾ ਵੀ ਕਰਦਾ।
ਹੂੰ ਹੂੰ ਹੂੰ
ਇਹਨੂੰ ਆਪਾਂ ਚੱਕ ਕੇ ਸੈਂਟਰ 'ਚ ਸੁੱਟਤਾ ਤੇ ਜਿਹੜੇ ਮਗਰਲੇ ਹੁਣ ਵਿਚਾਰੀ ਉਹ ਬਿਮਾਰ ਰਹਿੰਦੀ ਆ, ਉਹ ਬਿਮਾਰ ਰਹਿੰਦੀ ਹੈ, ਕਿਤੇ ਰੋਟੀਆਂ ਪਕਾਉਣ ਜਾਂਦੀ ਹੈ, ਉਹਨੂੰ ਦੋ ਸੌ ਰੁਪਈਆ ਮਿਲਦਾ, ਦੋ ਸੌ ਰੁਪਈਆ ਨੇ ਕੀ ਮਕਾਨ ਦਾ ਕਿਰਾਇਆ ਵੀ ਪੱਚੀ ਸੌ ਰੁਪਈਆ।
ਹੂੰ ਹੂੰ
ਠੀਕ ਹੈ ਨਾ? ਇਸ ਪਾਸੇ ਵੀ ਧਿਆਨ ਦੇਣਾ ਜੀ ਜ਼ਰੂਰੀ ਹੈ। ਆਪਾਂ ਇਹ ਤਾਂ ਕਹਿ ਦਿੰਦੇ ਵੀ ਨਸ਼ਾ ਛਡਾਉਤਾ ਸੈਂਟਰ 'ਚ ਸੁੱਟ ਦੇਣਾ ਆਪਾਂ, ਹੁਣ ਜਿਹੜੇ ਮਗਰਲੇ ਆ ਉਹਨਾਂ ਨੂੰ ਵੀ ਤਾਂ ਕੁਛ ਨਾ ਕੁਛ ਸਪੋਰਟ ਚਾਹੀਦੀ ਹੈ।
ਹੂੰ
ਨਹੀਂ, ਇਹਦੇ ਬਾਰੇ ਵੀ ਤਾਂ ਸੋਚਣਾ ਚਾਹੀਦਾ ਨਾ।
ਹੂੰ
ਹੁਣ ਸਾਡੇ ਤੇ ਲਾ ਲਓ ਅਸੀਂ ਦੋ ਭਰਾ ਹਾਂ, ਜੇ ਇੱਕ ਨਾ ਜਾਊਗਾ ਦੂਆ ਤਾਂ ਸਾਨੂੰ ਪਤਾ ਵੀ ਟਾਈਮ ਪਾਸ ਕਰ ਲੂ।
ਹੂੰ
ਹੁਣ ਇਹ ਇਕੱਲਾ ਹੀ ਆ,
ਹੂੰ
ਇਹ ਇਕੱਲਾ, ਜੇ ਇਹਨੂੰ ਆਪਾਂ ਸੈਂਟਰ 'ਚ ਸੁੱਟਤਾ ਤੇ ਮਗਰਲੇ ਫਿਰ ਇਹਦੀ ਮਾਂ ਪਿਓ ਰੋਟੀ ਪਾਣੀ ਦਾ ਕਿਵੇਂ ਹੱਲ ਹੋਊਗਾ, ਮੈਨੂੰ ਤਾਂ ਉਹ ਦੱਸੋ ਪਹਿਲਾਂ।
ਹੂੰ
ਇਹ ਗੱਲਾਂ ਨੇ ਵੀ ਸਾਰੇ ਪਾਸੇ ਧਿਆਨ ਦੇਣਾ ਚਾਹੀਦਾ। ਜੇ ਨਸ਼ਾ ਛਡਾਉਣਾ ਤਾਂ ਮਗਰਲਿਆਂ ਦਾ ਵੀ ਤੁਹਾਨੂੰ ਖਿਆਲ ਕਰਨਾ ਪੈਣਾ ਗਾ।
ਸਰਕਾਰਾਂ ਤਾਂ ਕਹਿੰਦੀਆਂ ਨਸ਼ਾ ਬੰਦ ਹੋ ਗਿਆ।
ਨਸ਼ਾ ਜੀ ਕਿੱਥੇ ਬੰਦ ਹੋ ਗਿਆ? ਕੌਣ ਕਹਿੰਦਾ ਬੰਦ ਹੋ ਗਿਆ ਜੀ? ਇਹ ਤਾਂ ਸਭ ਕਹਿਣ ਦੀਆਂ ਗੱਲਾਂ, ਕਿੱਥੇ ਬੰਦ ਹੋ ਗਿਆ ਨਸ਼ਾ? ਜਿੰਨਾ ਮਰਜ਼ੀ ਕੋਈ ਕਹੀ ਜਾਵੇ, ਨਸ਼ਾ ਤਾਂ ਉਵੇਂ ਹੀ ਚੱਲੀ ਜਾਂਦਾ ਗਾ। ਹਾਂ, ਬਹਾਨੇ ਜ਼ਰੂਰ ਬਦਲ ਗਏ ਆ, ਕੋਈ ਅੱਗੇ ਸ਼ਰੇਆਮ ਮਿਲਦਾ ਸੀ, ਹੁਣ ਥੋੜ੍ਹਾ ਲੁਕ ਛੁਪ ਕੇ ਮਿਲ ਜਾਂਦਾ, ਹੁਣ ਆਪਾਂ ਫਰਕ ਤੇ ਇੰਨਾ ਹੀ ਹੈ। ਹੋਰ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ, ਮੁਕੰਮਲ ਤੌਰ 'ਤੇ ਬੰਦ ਹੋਣਾ ਚਾਹੀਦਾ ਵੀ ਜਿੰਨੇ ਘਰ ਬਰਬਾਦ ਹੋ ਰਹੇ ਨਸ਼ੇ ਦੇ ਕਾਰਨ ਹੀ ਹੋ ਰਹੇ।
ਸਾਡੇ ਨਾਲ ਕਾਂਗਰਸ ਕਮੇਟੀ ਦੇ ਅਹ, ਮੀਤ ਪ੍ਰ- ਵਾਈਸ ਪ੍ਰਧਾਨ ਸਰਦਾਰ ਬੋਹੜ ਸਿੰਘ ਘਾਰੂ ਜੁੜ ਚੁੱਕੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਨਸ਼ਿਆਂ ਪ੍ਰਤੀ ਉਹਨਾਂ ਦਾ ਕੀ ਪ੍ਰਤੀਕਰਮ ਹੈ। ਸਤਿ ਸ਼੍ਰੀ ਅਕਾਲ ਸਰ।
ਗੁਰਪ੍ਰੀਤ ਜੀ, ਤੁਹਾਨੂੰ ਸਤਿ ਸ਼੍ਰੀ ਅਕਾਲ। spokesman ਦੇ ਚੈਨਲ ਸਭ ਨੂੰ ਦੇ ਦੇ ਸਰੋਤਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਹ ਜਿਹੜਾ ਇਹ ਨਸ਼ਿਆਂ ਦਾ, ਜਿਵੇਂ ਅਹ ਬੀਬੀ ਪੂਨਮ ਜੀ ਦੇ ਦੋ ਬੱਚੇ, ਇੱਕ ਲੜਕੀ ਤੇ ਲੜਕਾ, ਉਹ ਦੋਵੇਂ ਹੀ ਨਸ਼ਿਆਂ ਦੇ ਜਿਹੜੇ ਹੈਗੇ ਕਹਿੰਦੇ ਬਹੁਤ ਆਦੀ ਸੀਗੇ। ਤੇ ਇਹ ਇੱਕ ਭੈਣ ਪੂਨਮ ਦੀ ਗੱਲ ਨਹੀਂ ਗੀ, ਇਹ ਬਹੁਤ ਸਾਰੀਆਂ ਸਾਡੀਆਂ ਭੈਣ ਪੂਨਮ ਆ, ਸਾਡੇ ਬਹੁਤ ਸਾਰੇ ਬਜ਼ੁਰਗ ਜਿਹੜੇ ਹੈਗੇ ਜਿਨ੍ਹਾਂ ਦੇ ਦੋ ਦੋ ਬੱਚੇ ਆ, ਤਿੰਨ ਤਿੰਨ ਬੱਚੇ ਆ, ਅਹ ਕਈ ਜਿਹੜੇ ਟੀਕੇ ਲਾ ਕੇ, ਗੋਲੀਆਂ ਖਾ ਕੇ ਜਿਹੜੇ ਹੈਗੇ ਉਹ ਚਲਾਣਾ ਕਰ ਗਏ ਆ। ਪਰ ਉਸ ਮਗਰੋਂ ਮਾਪਿਆਂ ਦਾ ਜਿਹੜਾ ਹਾਲਾਤ ਆ, ਜਿਹੜੇ ਮਾਪਿਆਂ ਦਾ ਉਹਨਾਂ ਦਾ ਵਿਆਪਲ ਹੈ, ਉਹਨਾਂ ਨੂੰ ਆਉਣ ਵਾਲੀ ਅੱਗੇ ਜਿਹੜੀ ਲੰਘਾਉਣ ਵਾਲੀ ਜ਼ਿੰਦਗੀ ਅੱਗੇ ਕੁਛ ਦਿਸਦਾ ਨੀਗਾ। ਤੁਸੀਂ ਦੇਖਦੇ ਹੋ ਉਹ ਆਪਦੀ ਕਿਵੇਂ ਜ਼ਿੰਦਗੀ ਬਤੀਤ ਕਰਨਗੇ। ਪਰ ਉਹ ਜਿਹੜਾ ਹੋ ਗਿਆ ਹਾਦਸਾ ਹੋ ਗਿਆ, ਇਸ ਤੋਂ ਬਾਅਦ ਅੱਗੇ ਸਰਕਾਰਾਂ ਦਾ ਉਹਨਾਂ ਦੇ ਉੱਤੇ ਕਿਸ ਤਰ੍ਹਾਂ ਦਾ ਹੱਥ ਹੋਊਗਾ, ਉਹਨਾਂ ਦੀ ਰੋਜੀ ਰੋਟੀ ਦਾ ਕੀ ਰੁਜ਼ਗਾਰ ਹੋਊਗਾ। ਇਹ ਲੱਖਾਂ ਮਾਵਾਂ ਤੇ ਲੱਖਾਂ ਹੀ ਪਿਓ ਆ ਜਿਹੜੇ ਕਲਪਦੇ ਫਿਰਦੇ ਆ ਇਹਨਾਂ ਇਸ ਨਸ਼ੇ ਦੇ ਪੀੜਤ ਕੀਤੇ ਹੋਏ। ਇਹਨਾਂ ਤੇ।
ਅਹ ਭਵਾਂ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸਰਕਾਰ ਨੇ ਚਲਾਈ ਹੋਈ ਹੈ, ਪਰ ਉਹ ਜਿਹੜੀ ਅਹ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਹੈ ਉਹ ਫੇਲ ਹੋ ਚੁੱਕੀ ਹੈ। ਮੈਨੂੰ ਲੱਗਦਾ ਵੀ ਆਪਾਂ ਅੱਗੇ ਕੋਟਕਪੂਰੇ ਦੇ ਵਿੱਚ ਕਿਤੇ ਨਾ ਕਿਤੇ ਅਹ ਦੇਖਦੇ ਸੀ, ਕਿਤੇ ਨਾਰਮਲ ਕੇਸ ਜੀ ਉਹ ਨਸ਼ਿਆਂ ਨੁਸ਼ਿਆਂ ਦੇ ਆਉਂਦੇ ਸੀਗੇ, ਪਰ ਹੁਣ ਤਾਂ ਜਿਹੜੀਆਂ ਕੋਟਕਪੂਰੇ ਦੇ ਵਿੱਚ ਜਿਹੜੀਆਂ ਮੌਤਾਂ ਹੀ ਹੋਣ ਲੱਗ ਗਈਆਂ, ਕੋਈ ਕਿਤੇ ਬੱਚਾ ਟੀਕਾ ਲਾ ਕੇ, ਕੋਈ ਸਿਰੰਜ ਲੱਗੀ ਆ, ਉਵੇਂ ਜਿਹੜਾ ਹੈਗਾ ਉਹ ਅਹ ਨਸ਼ੇ ਤੋਂ ਜਿਹੜਾ ਹੈਗਾ ਚਲਾਣੇ ਕਰ ਗਿਆ, ਜਾਂ ਕੋਈ ਅੱਜ ਬੀਬੀਆਂ ਦੇਖਦੇ ਆ ਤੁਸੀਂ, ਨੌਜਵਾਨ ਬੱਚੀਆਂ ਦੇਖਦੇ ਆ, ਕਿਵੇਂ ਘਰ ਘਰ ਜਿਹੜੇ ਹੈਗੇ ਆ ਇਹ ਨਸ਼ਾ ਕੌਣ ਪਹੁੰਚਾਉਣ ਵਾਲਾ, ਕਿਵੇਂ ਪਹੁੰਚਦਾ ਹੈ। ਤੇ ਅੱਜ Punjab ਦੇ ਬੱਚੇ ਜਿਹੜੀ ਨੌਜਵਾਨੀ ਹੈ ਜਮਾਂ ਅਹ ਖਤਮ ਹੁੰਦੀ ਜਾ ਰਹੀ ਹੈ। ਇਹਦੇ ਵਿੱਚ ਕਿਤੇ ਨਾ ਕਿਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ, ਉੱਚ ਅਧਿਕਾਰੀਆਂ ਨੂੰ ਬੇਨਤੀ ਕਰੂੰਗਾ ਵੀ ਇਹਨੂੰ ਇੱਕ ਚੰਗਾ ਇੱਕ ਜਿਹੜਾ ਹੈਗਾ ਨਾ ਨਿਰਣਾ ਲੈ ਕੇ, ਚੰਗਾ ਨਿਰਣਾ ਲੈ ਕੇ ਵੀ ਯੁੱਧ ਨਸ਼ਿਆਂ ਵਿਰੁੱਧ ਸੱਚੀ ਮੁਹਿੰਮ ਚਲਾ ਕੇ ਤੇ ਇਹਨਾਂ ਲੋਕਾਂ ਨੂੰ ਬਚਾਉਣ ਵਾਸਤੇ, ਉਹਨਾਂ ਮਾਵਾਂ ਦੇ ਬੱਚਿਆਂ ਨੂੰ ਬਚਾਉਣ ਵਾਸਤੇ, ਮਾਵਾਂ ਦੀਆਂ ਬੱਚਿਆਂ ਨੂੰ ਬਚਾਉਣ ਵਾਸਤੇ, ਤੇ ਉਸ ਮਾਪਿਆਂ ਨੂੰ ਬਚਾਉਣ ਵਾਸਤੇ, ਚੰਗਾ ਭਵਿੱਖ ਵਾਸਤੇ ਸਰਕਾਰ ਨੂੰ ਕੋਈ ਵੱਡਾ ਉਪਰਾਲਾ ਕਰਨਾ ਚਾਹੀਦਾ। ਇਹਨਾਂ ਬੱਚਿਆਂ ਦਾ ਕੋਈ ਇਹੋ ਜਿਹੇ ਜਿਹੜਾ ਹੈਗਾ ਇਹਨਾਂ ਦਾ ਨਸ਼ਾ ਛਡਾਊ ਕੇਂਦਰ ਜਾਂ ਹਰ ਇੱਕ ਸ਼ਹਿਰ ਦੇ ਵਿੱਚ ਖੋਲ੍ਹ ਦੇਣੇ ਚਾਹੀਦੇ ਆ, ਤੇ ਜਾਂ ਇਹਨਾਂ ਨੂੰ ਜਿਹੜਾ ਹੈਗਾ ਕੋਈ ਵੱਡਾ ਕੇਂਦਰ ਖੋਲ੍ਹ ਕੇ ਉੱਥੇ ਪਹੁੰਚਾ ਕੇ ਇਹਨਾਂ ਨੂੰ ਨਸ਼ਾ ਛੁਡਾਇਆ ਜਾਵੇ, ਨਸ਼ੇ ਤੋਂ ਮੁਕਤ ਕੀਤਾ ਜਾਵੇ। ਤੇ ਉਹਨਾਂ ਵੱਡੀਆਂ ਮੱਛੀਆਂ ਨੂੰ ਜਿਹੜੀਆਂ ਕਿਵੇਂ ਸਪਲਾਈ ਆਉਂਦੀ ਹੈ, ਕੀ ਕਰਦੇ, ਕਿੱਥੋਂ ਆਉਂਦਾ ਹੈ, ਭਾਵਾਂ ਦੀ ਸਰਕਾਰ ਵਾਅਦੇ ਕਰ ਰਿਹਾ, ਪ੍ਰਸ਼ਾਸਨ ਵਾਅਦੇ ਕਰ ਰਿਹਾ ਵੀ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜਾ ਅਸੀਂ ਇਹ ਮੁਹਿੰਮ ਲੜ ਰਹੇ ਹਾਂ, ਅਸੀਂ ਕਿਸੇ ਪਾਸੋਂ ਚੂਕ ਨਹੀਂ ਹੁੰਦੀ। ਤਾਂ ਆਪਾਂ ਅੱਜ ਦੇਖੀਦਾ ਗਲੀਆਂ ਦੇ ਵਿੱਚ ਆਮ ਲੋਕ ਚਿੱਟਾ ਵੇਚਦੇ ਦੇਖਦੇ ਆ, ਗਲੀਆਂ ਦੇ ਵਿੱਚ ਖਾਂਦੇ ਡਿੱਗਦੇ ਪੈਂਦੇ ਆ, ਕਿਤੇ ਉਸ ਔਰਤ ਦੀ ਚੈਨੀ ਲਾਹ ਲਈ, ਖਿੱਚ ਲਈ, ਕਿਤੇ ਉਸ ਔਰਤ ਨੂੰ ਕੁੱਟਤਾ, ਕਿਤੇ ਕਿਸੇ ਦਾ ਸਕੂਟਰ ਖੋਹ ਲਿਆ, ਕਿਸੇ ਦਾ ਮੋਟਰਸਾਈਕਲ ਖੋਹ ਲਿਆ। ਉਹ ਬੇਨਾਮਾ ਵਾਲੇ ਉਹਨਾਂ ਕੋਲੇ ਮੋਟਰਸਾਈਕਲ ਹੁੰਦੇ ਆ, ਉਹਨਾਂ ਦੀ ਕੋਈ ਪਛਾਣ ਨਹੀਂ ਹੁੰਦੀ, ਪਲੇਟਾਂ ਨਹੀਂ ਲੱਗੀਆਂ ਹੁੰਦੀਆਂ, ਪਰ ਪ੍ਰਸ਼ਾਸਨ ਕਿਤੇ ਨਾ ਕਿਤੇ ਉਹਨਾਂ ਨੂੰ ਗਰੁੱਪ ਨੂੰ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਅੱਖਾਂ ਤੋਂ ਅਣਗੌਲੇ ਕੀਤਾ ਜਾਂਦਾ। ਮੈਨੂੰ ਲੱਗਦਾ ਵੀ ਪੂਰੀ ਜਿੰਨੀ ਸਰਕਾਰ ਕਹਿ ਰਹੀ ਹੈ, ਜਿੰਨਾ ਪ੍ਰਸ਼ਾਸਨ ਦਾਅਵੇ ਰੱਖ ਰਿਹਾ, ਪਰ ਉਹ ਦਾਅਵਿਆਂ ਦੇ ਵਿੱਚੋਂ ਰਿਜ਼ਲਟ ਵਧੀਆ ਨਹੀਂ ਨਿਕਲਿਆ। ਰਿਜ਼ਲਟ ਜਿਹੜਾ ਹੈਗਾ ਅਜੇ ਤੱਕ ਉਹ ਮਾੜਾ ਹੀ ਆਇਆ।
ਜਿਵੇਂ ਕਿ ਪਰਿਵਾਰ ਦੀ ਗੱਲ ਕੀਤੀ, ਉਹ ਪਰਿਵਾਰ ਕਹਿੰਦਾ ਵੀ ਮੈਂ ਮੇਰੀ ਧੀ ਤਾਂ ਚਲੀ ਗਈ, ਮੇਰੇ ਕੋਲ ਇੱਕ ਪੁੱਤ ਹੈ, ਉਹ ਵੀ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਹੈ, ਮੈਂ ਬਿਮਾਰ ਰਹਿੰਦੀ ਇਕੱਲੀ, ਮੇਰੇ ਸਿਰ ਸਾਈਂ ਵੀ ਹੈ ਨਹੀਂ, ਉਹਦਾ ਘਰ ਵਾਲਾ ਵੀ ਹੈ ਨਹੀਂ। ਤਾਂ ਕਿ ਪ੍ਰਸ਼ਾਸਨ ਨੂੰ ਕੋਈ ਚਾਹੀਦਾ ਨਹੀਂ ਉਸ ਦੇ ਪਰਿਵਾਰ ਦੀ ਕੋਈ ਬਾਂਹ ਫੜ ਕੇ ਕੋਈ ਆਰਥਿਕ ਮਦਦ?
ਨਹੀਂ, ਉਹੀ ਗੁਰਪ੍ਰੀਤ ਮੈਂ ਗੱਲ ਕਰਕੇ ਗਿਆ ਕਹਿ ਰਿਹਾ ਵੀ ਉਹ ਪ੍ਰਸ਼ਾਸਨ ਦੀ ਉਹਨੂੰ ਬੱਚਿਆਂ ਨੂੰ ਜਿਹੜਾ ਬੱਚਾ ਰਹਿ ਗਿਆ ਉਹਨੂੰ ਕੋਈ ਚੰਗਾ ਜਿਹੜਾ ਹੈਗਾ ਨਸ਼ਾ ਛੁਡਾਊ ਕੇਂਦਰ ਛੱਡ ਕੇ ਉਹਨੂੰ ਚੰਗਾ ਕੋਈ ਸੋਰਸ ਦਿੱਤਾ ਜਾਵੇ, ਉਹਨਾਂ ਦੇ ਮਾਂ ਪਿਓ ਨੂੰ ਜ਼ਿੰਦਗੀ ਵਾਸਤੇ ਉਹਨੂੰ ਰੋਟੀ ਰੋਜੀ ਰੋਟੀ ਦਾ ਰੁਜ਼ਗਾਰ ਹੈ ਜਿਹੜਾ ਹੈਗਾ ਉਹਨਾਂ ਦੀ ਸਹਾਇਤਾ ਕੀਤੀ ਜਾਵੇ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਸੁਪਨੇ ਚੋਂ ਕੱਢਿਆ ਜਾਵੇ, ਉਹਨਾਂ ਨੂੰ ਭਰੋਸਾ ਦਿੱਤਾ ਜਾਵੇ ਵੀ ਅਸੀਂ ਸਰਕਾਰ ਤੇਰੇ ਨਾਲ ਹੈ, ਪ੍ਰਸ਼ਾਸਨ ਤੇਰੇ ਨਾਲ ਹੈ। ਮੈਂ ਆਂਢ ਗੁਆਂਢ ਦੇ ਲੋਕਾਂ ਨੂੰ ਵੀ ਕਹਿੰਦਾ ਵੀ ਜਿਹੜੇ ਬੱਚੇ ਇਹੋ ਜਿਹੇ ਹੈਗੇ ਆ, ਮਾਂ ਪਿਓ ਇਹੋ ਜਿਹੇ ਹੈਗੇ, ਸਾਨੂੰ ਵੀ ਕਿਤੇ ਨਾ ਕਿਤੇ ਆਪਦੀ ਦਸਵੀਂ ਦਸੌਂਦ ਚੋਂ ਦਸੌਂਦ ਕੱਢ ਕੇ ਸਾਨੂੰ ਵੀ ਕਿਤੇ ਕਰਨਾ ਚਾਹੀਦਾ। ਸਰਕਾਰ ਦੀ ਪੂਰੀ ਜਿਹੜੀ ਹੈਗੀ ਹੈ ਇਹ ਜ਼ਿੰਮੇਵਾਰੀ ਬਣਦੀ ਹੈ। ਇਹ ਪਿਛਲੀਆਂ ਸਰਕਾਰਾਂ ਨੇ ਵੀ ਬੜਾ ਵਾਅਦਾ ਕੀਤਾ ਸੀ, ਉਦੋਂ ਕੈਪਟਨ ਦੀ ਸਰਕਾਰ ਨੇ ਗੁਟਕੇ ਤੇ ਹੱਥ ਰੱਖ ਕੇ ਵੀ ਸਹੁੰ ਖਾਧੀ ਸੀ, ਮੈਂ ਜਿਹੜਾ ਹੈਗਾ Punjab ਦੇ ਵਿੱਚੋਂ ਨਸ਼ਾ ਖਤਮ ਕਰ ਦੂੰਗਾ। ਤੇ ਜਿਹੜੀ ਸਰਕਾਰ ਜਿਹੜੀ ਅਕਾਲੀ ਸਰਕਾਰ ਹੈ, ਇਹਨਾਂ ਨੂੰ ਤਾਂ ਲੋਕ ਕਹਿ ਰਹੇ ਵੀ ਇਹਨਾਂ ਦਾ ਲਿਆਂਦਾ, ਅੱਜ ਅਕਾਲੀ ਸਰਕਾਰ ਦਾ ਜਿਹੜੀ ਸੜਕ ਤੇ ਆਈ ਪਈ ਹੈ, ਇਹਨਾਂ ਦਾ ਹੈ ਨਹੀਂ ਗਾ ਕੋਈ ਇੰਨਾ ਬੋਲਬਾਲਾ ਹੈ ਨਹੀਂ ਗਾ। ਪਰ ਗੱਲ ਇੰਨੀ ਹੈ ਵੀ ਝੂਠੀਆਂ ਸਹੁੰਆਂ ਖਾਣ ਵਾਲਿਆਂ ਨੇ, ਕੈਪਟਨ ਨੇ ਖਾਧੀ ਸੀ, ਅ, ਬਾਦਲ ਪਰਿਵਾਰ ਨੇ ਸਹੁੰ ਖਾਧੀ ਸੀ ਤੇ ਅੱਜ ਉਹਨਾਂ ਦੇ ਹਾਲਾਤ ਜਿਹੜੇ ਹੈਗੇ ਕੋਈ। ਤਾਂ ਮੈਂ ਇਹੀ ਬੇਨਤੀ ਕਰੂੰਗਾ ਸਾਡੇ ਪ੍ਰਸ਼ਾਸਨ ਨੂੰ ਔਰ ਭਗਵੰਤ ਮਾਨ ਜੀ ਨੂੰ, ਉਸ ਪਰਮਾਤਮਾ ਨੂੰ ਮੰਨ ਕੇ ਜੇ ਅ, ਕੁਦਰਤ ਦੀ ਜਿਹੜੀ ਲਾਠੀ ਹੈ ਬਹੁਤ ਵੱਡੀ ਹੁੰਦੀ ਹੈ, ਕੁਦਰਤ ਦੀ ਲਾਠੀ ਜਿਹਦੇ ਤੇ ਵਰਦੀ ਹੈ ਛੇਤੀ ਵਰ ਜਾਂਦੀ ਹੈ, ਉਹਨਾਂ ਨੂੰ ਇਹਨਾਂ ਚੀਜ਼ਾਂ ਲਈ ਧਿਆਨ ਦੇ ਕੇ ਤੇ ਛੇਤੀ ਤੋਂ ਛੇਤੀ ਉਪਰਾਲਾ ਕਰਕੇ ਸਾਡੀ ਨੌਜਵਾਨੀ ਨੂੰ, ਸਾਡੇ ਅ, ਨੌਜਵਾਨ ਬੱਚਿਆਂ ਨੂੰ, ਬੱਚੀਆਂ ਨੂੰ ਬਚਾਇਆ ਜਾਵੇ ਤੇ ਉਹਨਾਂ ਨੂੰ ਕੋਈ ਨਾ ਕੋਈ ਸੋਰਸ ਜਾਂ ਉਹਨਾਂ ਵਾਸਤੇ ਕੇਂਦਰ ਜਿਹੜੇ ਨਸ਼ਾ ਛੁਡਾਊ ਖੋਲ੍ਹੇ ਜਾਣ, ਜਿਹੜੇ ਉਹਨਾਂ ਦੀ ਅ, ਜਾਨ ਦੇ ਅ, ਜਿਹੜੀ ਬਚ ਸਕੇ।
ਸੋ ਅਸੀਂ ਅ, ਬੋਹੜ ਸਿੰਘ ਘਾਰੂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ Punjab ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਸ ਪਰਿਵਾਰ ਦੇ ਟੁੱਟੇ ਹੋਏ ਪਰਿਵਾਰ ਦੀ ਬਾਂਹ ਫੜ ਕੇ ਉਸ ਨੂੰ ਨਵੀਂ ਜ਼ਿੰਦਗੀ ਦੇਣੀ ਚਾਹੀਦੀ। ਜਿਹੜਾ ਇੱਕ ਨੌਜਵਾਨ ਉਹਨਾਂ ਦਾ ਉਸੇ ਪਰਿਵਾਰ ਦਾ, ਪੱਚੀ ਕੁ ਸਾਲ ਦੀ ਉਮਰ ਹੈ ਮੁੰਡੇ ਦੀ ਉਸਦੀ, ਤਾਂ ਉਸ ਨੂੰ ਵੀ ਨਸ਼ਿਆਂ ਦੀ ਦਲਦਲ ਚੋਂ ਕੱਢ ਕੇ ਚੰਗੇ ਭਵਿੱਖ ਦੀ ਉਹਦੀ ਕਾਮਨਾ ਕੀਤੀ ਕਰਨੀ ਚਾਹੀਦੀ ਹੈ। ਤਾਂ ਉਹਨਾਂ ਨੇ ਇਕੱਲਾ ਇਕੱਲਾ KotKapura PremNagar ਨਹੀਂ, ਪੂਰੇ Punjab ਦੇ ਵਿੱਚ ਯਾਨੀ ਕਿ ਜਿਹੜੇ ਨਸ਼ਿਆਂ ਦਾ ਦਰਿਆ, ਛੇਵਾਂ ਦਰਿਆ ਵਗ ਰਿਹਾ, ਤਾਂ ਸਰਕਾਰ ਨੂੰ ਚਾਹੀਦਾ ਹਰ ਗਲੀ ਮੁਹੱਲੇ, ਹਰ ਮੋੜ ਤੇ ਨਸ਼ਿਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਹੀ Punjab ਆਪਣਾ ਰੰਗਲਾ Punjab ਬਣ ਸਕੇਗਾ। spokesman ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ।